ਸਹੀ ਗੱਲ ਆ ਬਈ।
ਤਾਂ ਦੋਸਤੋ, ਤੁਸੀਂ ਦੇਖ ਸਕਦੇ ਕ੍ਰਿਸਟਲ ਬਣ ਗਿਆ ਪਾਣੀ ਦੇ।
ਆ ਦਿਖਾ ਦੇ, ਆ ਜਾ ਰਿਹਾ ਵੀ ਪਾਣੀ ਭੱਜ ਕੇ।
ਇਹ ਪਾਣੀ ਦੀ ਆਪਦੀ ਕੋਈ ਪਰਤ ਬਣ ਨਹੀਂ ਰਹੀ ਹੈਗੀ, ਨਾ ਤਾਂ ਪਕੜ ਕੋਈ ਬਣ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਦੇਖੋ, ਹਾਂ, ਇਹ ਨਹੀਂ ਪਤਾ ਲੱਗਦਾ ਵੀ ਉਹ ਕਿੱਥੋਂ ਦੀ ਪਾਣੀ ਲੰਘ ਗਿਆ, ਪਿੱਛੇ ਦਾਗ ਵੀ ਨਹੀਂ ਛੱਡ ਕੇ ਜਾਂਦਾ ਨਾ।
ਬਿਲਕੁਲ ਬਿਲਕੁਲ ਬਾਈ, ਨਹੀਂ ਦਾਗ ਛੱਡਦਾ ਬਾਈ, ਖੁੱਲਾ ਪਾਣੀ ਪਾਓ।
ਲੈ ਬਈ।
ਦੋਸਤੋ, ਅਸੀਂ ਪਹਿਲੀ ਕਹਿੰਦੇ ਆ, ਤੁਸੀਂ ਚਾਹੇ ਮਾਰਕੀਟ 'ਚੋਂ ਪਹਿਲਾਂ ਕਿਤੋਂ ਵੀ ਪਤਾ ਕਰਕੇ ਆਓ ਤੇ ਉਹਨਾਂ ਦੇ ਪ੍ਰੋਡਕਟ ਦੇਖ ਕੇ ਸਰਚ ਕਰਕੇ ਆਓ, ਫਿਰ ਆਪਣੇ ਕੋਲ ਦੇਖੋ ਪ੍ਰੋਡਕਟ ਵੀ ਸੇਮ ਹੋਣਗੇ ਤੇ ਬਰਾਬਰ ਲੈਵਲ ਦੇ ਜ਼ਰੂਰ ਹੋਣਗੇ।
ਹੂੰ
ਮੇਡ ਇਨ ਜਰਮਨੀ।
ਇਹ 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 ਗੱਲ ਸੱਜਣੋ ਮੈਂ ਤੁਹਾਨੂੰ ਕਹੂੰਗਾ ਵੀ ਬਾਈ ਨੇ ਵੀ ਕਹਿਤਾ, ਤੁਸੀਂ ਮਾਰਕੀਟ ਦੇ ਵਿੱਚੋਂ ਨਾ ਪਤਾ ਕਰਿਓ ਵੀ ਦੋ ਸਾਲ ਦੀ ਕੋਟਿੰਗ ਦਾ ਕੀ ਪ੍ਰਾਈਸ ਚੱਲਦਾ, ਚਾਰ ਸਾਲ ਦਾ ਕੀ ਚੱਲਦਾ।
ਕੀ ਪ੍ਰਾਈਸ ਆ, ਕੀ ਚੱਲਦਾ ਵਾ
ਜਿਵੇਂ ਕੋਈ ਸੱਜਣ ਆ ਗਿਆ, ਫੋਰਚੂਨਰ ਲੈ ਕੇ ਆ ਗਿਆ, ਕੋਈ ਸਕਾਰਪੀਓ ਗੱਡੀ ਲੈ ਕੇ ਆ ਗਿਆ, ਕੋਈ ਥਾਰ ਲੈ ਕੇ ਆ ਗਿਆ, ਤੇ ਕਿੰਨੇ ਕੁ ਟਾਈਮ ਦੇ ਵਿੱਚ ਬਾਈ ਨੂੰ ਵਾਪਸ ਕਰ ਦੋਗੇ?
ਬਾਈ? ਮੰਨ ਕੇ ਚੱਲੋ ਹੁਣ ਤਾਂ ਗਰਮੀਆਂ ਚੱਲ ਰਹੀਆਂ, ਜੇ ਸਰਦੀਆਂ ਹੁੰਦੀਆਂ, ਸਰਦੀਆਂ 'ਚ ਦੋ ਦਿਨ ਵੀ ਲੱਗ ਜਾਂਦੇ ਆ।
ਅੱਛਾ,
ਹੁਣ ਗਰਮੀਆਂ ਆ ਗਈਆਂ, ਗਰਮੀਆਂ 'ਚ ਇੱਕ ਗੱਡੀ ਆਪਾਂ ਇੱਕ ਦਿਨ 'ਚ ਤਿਆਰ ਕਰ ਦਿੰਦੇ ਆ।
ਓਕੇ। ਲੈ ਵੀ ਮਿੱਤਰੋ, ਅੱਜ ਨਾ ਆਪਾਂ ਆਪਣੇ ਭਰਾ ਦੀਪ ਬਾਈ ਲਵੇ ਆ ਗਏ ਸ਼ਹਿਰ ਬਰਨਾਲੇ ਦੇ ਵਿੱਚ। ਬਾਈ ਪਹਿਲਾਂ ਫਲੈਕਸ ਦਿਖਾ ਦੇ। ਦੀਪ ਰਵਗ ਪੀਵੀ ਉੱਨੀ ਦੇ ਨਾਂ ਤੇ ਨਾ ਬਾਈ ਦੀ ਇੰਸਟਾਗ੍ਰਾਮ ਤੇ ਆਈਡੀ ਬਣੀ ਹੋਈ ਆ। ਪੁਰਾਣੀਆਂ ਚੀਜ਼ਾਂ ਨੂੰ ਬਿਲਕੁਲ ਨਵੀਆਂ ਬਣਾ ਦਿੰਦਾ ਹੈ। ਯਾਨੀ ਕਿ ਮੈਂ ਇਹ ਕਹੂੰਗਾ ਵੀ ਬਿਲਕੁਲ ਘੈਂਟ ਪ੍ਰੀਮੀਅਮ ਨਾ ਇੱਕ ਬਿਊਟੀ ਪਾਰਲਰ ਹੈ। ਚਾਹੇ ਤੁਸੀਂ ਗੱਡੀਆਂ ਦਾ ਕੰਮ ਕਰਵਾਉਣਾ, ਚਾਹੇ ਬੁਲਟ ਚਮਕਾਉਣੇ ਆ, ਚਾਹੇ ਮੋਟਰਸਾਈਕਲ ਚਮਕਾਉਣੇ ਆ, ਹਨਾ, ਤੁਸੀਂ ਨਾ ਐ ਬਿਲਕੁਲ ਨਵੀਂ ਵਾਲੀ ਫੀਲ ਕਰੋਗੇ। ਤੇ ਬਾਈ ਅੰਦਰ ਆ ਜਾ। ਅੱਜ ਨਾ ਬਾਹਲੇ ਸੱਜਣ ਇਹ ਕਹਿਣਗੇ ਵੀ ਪਤਾ ਨਹੀਂ ਬਾਹਰੋਂ ਬਾਈ ਉਰੀ ਕਹੀ ਜਾਂਦੇ ਆ। ਅੱਜ ਦੀ ਘੜੀ ਸ਼ਹਿਰ ਬਰਨਾਲੇ ਦਾ ਸਭ ਤੋਂ ਸਸਤਾ ਦੀਪ ਰਬਗਿੰਗ ਆ, ਜਿਹੜਾ ਘੈਂਟ ਕੰਮ ਕਰਕੇ ਦਿੰਦਾ, ਥੋੜੇ ਜਿਹੇ ਪੈਸਿਆਂ ਦੇ ਵਿੱਚ ਕਰਕੇ ਦੇ ਦਿੰਦਾ। ਆਪਾਂ ਵੀ ਬਾਈ ਹੋਰਾਂ ਤੋਂ ਲਗਭਗ ਗੱਡੀਆਂ ਦਾ ਕੰਮ ਕਰਵਾਉਂਦੇ ਹੀ ਰਹਿੰਦੇ ਆ। ਇਧਰਲੇ ਪਾਸੇ ਖੜਾ ਜਮਦੂਤ ਦਾ ਝੋਟਾ, ਯਾਨੀ ਕਿ ਫੋਰਚੂਨਰ ਗੱਡੀ। ਮਿੱਤਰੋ ਬਾਈ ਦਿਖਾ ਦੇ, ਬਿਲਕੁਲ ਨਵੀਆਂ ਵਰਗੀ ਬਣਾਤੀ ਬਾਈ ਨੇ। ਤੇ ਇਕੱਲੀ ਇਹ ਤੇ ਗੱਲ ਨਹੀਂ ਨਿਬੜਦੀ, ਇਹਨੂੰ ਵੀ ਚਾਰੇ ਪਾਸਿਓਂ ਦਿਖਾ ਦੇ ਬਾਈ। ਬਾਹਲੇ ਸੱਜਣ ਨਾ ਜੱਜ ਕਰ ਲੈਣਗੇ ਲਿਸ਼ਕਾਂ ਤੋਂ, ਹਨਾ, ਵੀ ਇੰਨੀ ਘੈਂਟ ਕਿਵੇਂ ਬਣਾ ਦਿੰਦਾ, ਕੀ ਬਾਈ ਦੇ ਹੱਥਾਂ ਦੇ ਵਿੱਚ ਜਾਦੂ ਹੈ, ਤੋ ਪੂਰੀ ਐਂਡ ਗੱਲਬਾਤ ਬਣਾ ਦਿੰਦਾ, ਹਨਾ। ਤੇ ਇਧਰਲੇ ਪਾਸੇ ਨਾ ਬਾਈ ਆਹ ਬੁਲਟ ਵੀ ਦਿਖਾ ਦੀ, ਫਿਰ ਲੱਗਦੇ ਹੱਥ ਆਹ ਵੀ ਦਿਖਾ ਦੇ ਕਰਾਂ। ਫਿਰ ਇਹ ਵੀ ਦੱਸਾਂਗੇ ਵੀ ਇਹ ਗੱਡੀ ਮਤਲਬ ਕਿੱਥੋਂ ਆਇਆ, ਹਨਾ, ਕਿਹੜੇ ਸੱਜਣ ਇਹ ਅੱਗੇ ਕਿੰਨਾ ਕੁ ਕੰਮ ਕਰਵਾਉਂਦੇ ਆ। ਤੇ ਆਹ ਬੁਲਟ ਵੀ ਦਿਖਾ ਦੇ ਬਾਈ। ਤੇ ਮਿੱਤਰੋ ਇਸ ਤੋਂ ਬਾਅਦ ਫਿਰ ਆਪਾਂ ਵੀ ਆਪਣੀ ਗੱਡੀ ਦਾ ਬਾਈ ਤੋਂ ਕੰਮ ਕਰਵਾਉਣਾ, ਯਾਨੀ ਕਿ ਆਪਣੀ ਗੱਡੀ ਵੀ ਬਾਈ ਤੋਂ ਚਮਕਾਉਣੀ ਆ। ਦੀਪ ਬਾਈ ਕੌਣ ਹੈ? ਹੁਣ ਬਾਹਲੇ ਸੱਜਣ ਸੋਚਣਗੇ ਵੀ ਬਾਈ ਦੇ ਦਰਸ਼ਨ ਤਾਂ ਕਰਵਾਉਣਾ, ਤੇ ਬਾਈ ਦੇ ਦਰਸ਼ਨ ਕਰਵਾਉਣੇ ਆ ਜਿਹਨੇ ਆ ਬੁਲਟ ਵੀ ਚਮਕਾਤਾ, ਨਵੇਂ ਵਰਗਾ ਬਣਾਤਾ। ਸਤਿ ਸ੍ਰੀ ਅਕਾਲ ਦੀਪ ਵੀਰੇ, ਕੀ ਹਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵਧੀਆ ਜੀ।
ਮਿੱਤਰੋ ਇਹ ਉਹ ਮਿਹਨਤੀ ਬੰਦਾ ਯਾਰ ਜਿਹੜਾ ਨਾ ਬਾਈ ਗਰਾਊਂਡ ਲੈਵਲ ਤੋਂ ਉੱਠਿਆ, ਇੰਨੀ ਕੁ ਮਿਹਨਤ ਕਰਦਾ ਵੀ ਤੁਸੀਂ ਵੀ ਇਹਦੀ ਮਿਹਨਤ ਤੋਂ ਖੁਸ਼ ਹੋਵੋਗੇ ਜਦੋਂ ਇੱਕ ਵਾਰੀ ਆਏ ਨਾ, ਤੁਸੀਂ ਵਾਕਈ ਯਾਰ ਇਹ ਕਹੋਗੇ, ਤੁਹਾਨੂੰ ਇਹ ਲੱਗੂਗਾ ਨਹੀਂ ਅਸੀਂ ਬਗਾਨੇ ਸੱਜਣ ਨੂੰ ਮਿਲਿਆ, ਹਨਾ ਦੀਪ?
ਸਹੀ ਗੱਲ, ਸਹੀ ਗੱਲ ਹੈ ਬਾਈ, ਸਹੀ ਗੱਲ ਹੈ ਬਾਈ।
ਸਹੀ ਗੱਲ ਹੈ ਨਾ ਬਾਈ? ਆਪਾਂ ਵੀਡੀਓ ਪਾਈ ਤੀ ਪਹਿਲਾਂ, ਹਨਾ,
ਪਹਿਲਾਂ ਵੀਡੀਓ ਪਾਈ ਸੀ ਗੱਡੀ ਦੀ।
ਕਿੰਨਾ ਕੁ ਕੰਮ ਚੱਲ ਰਿਹਾ?
ਫੁੱਲ ਕੰਮ ਚੱਲ ਰਿਹਾ ਬਈ, ਫੁੱਲ ਰਿਸਪੌਂਸ ਆ, ਫੁੱਲ ਰਿਸਪੌਂਸ ਆ।
ਚੱਲ ਰਿਹਾ, ਯਾਨੀ ਕਿ ਵੱਡੀ ਗੱਲ ਹੋਰ ਹੈ ਨਾ, ਇਹ ਬਾਹਲੇ ਸੱਜਣ ਕਹਿਣਗੇ ਵੀ ਪਤਾ ਨਹੀਂ ਦੀਪ ਬਾਈ ਨੂੰ ਪੁੱਛੇ, ਜਦੋਂ ਇਦਾਂ ਦੇ ਜੰਮਦੇ ਹੁੱਤੇ ਤੇ ਝੋਟੇ ਆਉਣ ਲੱਗ ਜਾਣ, ਫਿਰ ਆਪਾਂ ਇਹ ਨਹੀਂ ਕਹਿ ਸਕਦੇ ਵੀ ਬਾਈ ਦਾ ਕੰਮ ਮਾੜਾ, ਹਨਾ, ਕਿਉਂਕਿ ਵੀਹ ਬਾਈ ਲੱਖ ਦੀ ਗੱਡੀ ਜਦੋਂ ਕੋਈ ਸੱਜਣ ਲੈ ਕੇ ਆਉਂਦਾ ਨਾ, ਉਹ ਮਨ ਦੇ ਵਿੱਚ ਬਹੁਤ ਕੁਝ ਸੋਚ ਕੇ ਆਉਂਦਾ ਬਾਈ।
ਬਹੁਤ ਕੁਝ ਸੋਚ ਕੇ ਆਂਦਾ ਬਾਈ।
ਉਹਨੂੰ ਇਹ ਹੁੰਦਾ ਵੀ ਯਾਰ ਮੈਂ ਜਿਸ ਸੱਜਣ ਲਵੇ ਜਾ ਰਿਹਾ ਵੀ ਵਾਕਈ ਉਹਦਾ ਕੰਮ ਘੈਂਟ ਆ, ਉਹਦਾ ਕੰਮ ਗਰੰਟੀ ਵਾਲਾ, ਇਮਾਨਦਾਰੀ ਨਾਲ ਕਰਦਾ।
ਹੂੰ ਬਿਲਕੁਲ ਬਿਲਕੁਲ, ਸਭ ਕੁਝ ਦੇਖਦੇ ਆ।
ਤਾਂ ਕਰਕੇ ਆਹ ਦੋਨੇ ਚੀਜ਼ਾਂ ਖੜੀਆਂ ਨੇ, ਇਹ ਵੀ ਸੌਂਕੀ ਸੱਜਣ ਲਵੇ ਹੋਊ।
ਬਿਲਕੁਲ ਬਿਲਕੁਲ
ਤੇ ਫਿਰ ਆ ਬੁਲਟ ਦਾ ਤਾਂ ਕੋਈ ਗੱਲਬਾਤ ਹੀ ਨਹੀਂ ਕਰ ਸਕਦੇ, ਹਨਾ ਬਾਈ। ਮੈਨੂੰ ਇਹ ਦੱਸਿਓ ਇਹ ਗੱਡੀ ਕਿੱਥੋਂ ਆਈ ਹੈ ਕੰਮ ਨੂੰ ਵਾਸਤੇ?
ਬਿਲਕੁਲ ਬਾਈ। ਇਹ ਜਿਹੜੀ ਗੱਡੀ ਆ ਬਾਈ, ਆਪਣੇ ਮਹਿਲ ਕਲਾਂ ਤੋਂ ਆਈ ਆ ਤੇ ਮਹਿਲ ਕਲਾਂ ਤੋਂ ਆਈ ਆ ਤੇ ਗੱਡੀ 'ਚ ਇਹਦੇ ਪੀਲਕ ਸੀ ਤੇ ਦਾਗ ਹੋਏ ਪਏ ਸੀ ਬਹੁਤ ਜ਼ਿਆਦਾ।
ਮਹਿਲ ਕਲਾਂ ਤੋਂ। ਓਕੇ, ਅੱਛਾ, ਦਾਗ ਹੋਈ ਹੋਈ ਸੀ ਸਰ ਗੱਡੀ ਤੇ।
ਹਾਂ, ਤੇ ਬਾਈ ਦੀ ਗੱਡੀ ਵੈਸੇ ਨਵੀਂ ਆ, ਟੋਪ ਮਾਡਲ ਆ ਫਾਰਚੂਨਰ।
ਓਕੇ। ਹੂੰ ਓਕੇ।
ਤੇ ਇਹਨੂੰ ਆਪਾਂ ਦੋ ਸਾਲ ਦੀ ਗ੍ਰਾਫ ਤੇ ਅੰਦਰੋਂ ਬਾਹਰੋਂ ਆਪਾਂ ਡਿਟੇਲ ਕਰੀਏ ਚੰਗੀ ਤਰ੍ਹਾਂ, ਤੇ ਉਹ ਵੀ ਆਪਾਂ ਵੀਡੀਓ 'ਚ ਕਲਿੱਪ ਪਾ ਦਾਂਗੇ ਕਿਸ ਤਰ੍ਹਾਂ ਇਹ ਆਪਾਂ ਵਰਕ ਕਰਿਆ ਤੇ ਕਿਸ ਤਰ੍ਹਾਂ ਤਿਆਰ ਕਰੀ ਆ।
ਹਾਂ, ਠੀਕ ਹੈ ਜੀ।
ਤੇ ਬਾਕੀ ਕੰਡੀਸ਼ਨ ਦਾ ਤਾਂ ਆਪਾਂ ਦਿਖਾਈ ਰਹੇ ਆ ਕਿ ਦੇਖ ਰਹੇ ਸਕਦੇ ਆ ਵੀ ਰਿਫਲੈਕਸ਼ਨ ਕਿਸ ਤਰ੍ਹਾਂ ਇਹਦੇ ਪੈ ਰਹੀ ਆ, ਤੇ ਬਿਫੋਰ ਟੂ ਆਫਟਰ ਦੀ ਵੀ ਆਪਾਂ ਕੰਡੀਸ਼ਨ ਦਿਖਾਵਾਂਗੇ ਬਾਕੀ ਬਾਈ, ਤੇ ਤੁਸੀਂ ਬਾਕੀ ਕੰਡੀਸ਼ਨ ਦੇਖ ਹੀ ਸਕਦੇ ਆ।
ਓਕੇ ਓਕੇ। ਹਾਂ, ਸਹੀ ਗੱਲ ਆ। ਓਕੇ ਓਕੇ। ਹੂੰ ਤੇ ਮਿੱਤਰੋ, ਜਦੋਂ ਇੰਨੇ ਇੰਨੇ ਘੈਂਟ ਗੱਡੀਆਂ ਆਉਣ ਲੱਗ ਜਾਣ ਨਾ, ਮੈਂ ਸਾਰਿਆਂ ਨੂੰ ਕਹੂੰਗਾ ਵੀ ਜ਼ਰੂਰ ਇੱਕ ਵਾਰੀ ਨਾ ਯਾਰ ਘਰੇ ਬਈ ਨਾ ਸੱਜਣ ਚਾਹੁੰਦੇ ਤਾਂ ਹੈਗੇ ਆ, ਮੇਰੇ ਵਰਗਾ ਵੀ ਸੋਚ ਲੈਂਦਾ ਮੈਂ ਰਾਵੇਂ ਕੱਢ ਲਾਂ, ਪਰ ਨਹੀਂ ਨਿਕਲਦੀ ਬਾਈ।
ਹੂੰ ਨਹੀਂ ਨਿਕਲਦੀ ਬਾਈ, ਕੰਮ ਉਸੀ ਕੋ ਸਾਜੇ।
ਕਹਿੰਦੇ ਜਿਸਕਾ ਕੰਮ ਉਸੀ ਕੋ ਸਾਜੇ।
ਬਿਲਕੁਲ ਬਿਲਕੁਲ
ਤੁਹਾਡਾ ਕੰਮ ਹੈ, ਤੁਹਾਡੇ ਹੱਥ ਦੇ ਵਿੱਚ ਬਰਕਤ ਹੁੰਦੀ ਹੈ, ਤੁਸੀਂ ਚਮਕਾ ਸਕਦੇ ਹੋ ਨਾ।
ਬਿਲਕੁਲ ਬਾਈ ਬਿਲਕੁਲ।
ਤੇ ਬਾਕੀ ਤੁਹਾਡੇ ਲਵੇ ਪ੍ਰੋਡਕਟ ਕਿਹੜੇ ਹੁੰਦੇ ਆ ਬਾਈ, ਸੱਚ ਮੈਨੂੰ ਉਹ ਦੱਸਿਓ।
ਪ੍ਰੋਡਕਟ ਬਾਈ ਜਿਹੜੇ ਆਪਾਂ ਯੂਜ਼ ਕਰਦੇ ਆ, ਰੂਪੀਸ ਇਟਲੀ ਦਾ ਬ੍ਰਾਂਡ ਤੇ ਸੋਨੈਕਸ ਮੇਡ ਇਨ ਜਰਮਨੀ।
ਹਾਂ, ਓਕੇ,
ਸਾਰੀ ਕੋਟਿੰਗਾਂ ਵੀ ਆਪਣੇ ਕੋਲ ਪ੍ਰੀਮੀਅਮ ਜਿਹੀਆਂ ਹੁੰਦੀਆਂ ਵਾ, ਕਿਉਂਕਿ ਜਿਹੜੇ ਆਪਾਂ ਰੇਟ ਲੈਂਦੇ ਆ, ਨਾ ਤਾਂ ਆਪਣੀ ਉਸ ਤੇ ਲੇਬਰ, ਨਾ ਆਪਣੀ ਕੋਈ ਦਿਹਾੜੀ ਲੈਂਦੇ ਆ, ਤੋਂ ਸਮਾਨ ਦਾ ਖਰਚਾ ਤੱਕ ਵੀ ਨਹੀਂ ਲੈ ਰਹੇ।
ਠੀਕ ਹੈ ਜੀ। ਹੂੰ ਹੂੰ ਓਕੇ,
ਨਵੇਂ ਨਵੇਂ ਕੰਮ ਕਰਕੇ ਆਪਾਂ ਇਹ ਬਿਲਕੁਲ ਇੱਕ ਕੰਮ ਹੀ ਕਰਕੇ ਦਿਖਾ ਰਹੇ ਆ ਵੀ ਬੰਦੇ ਨੂੰ ਆਪਣੀ ਕੁਆਲਿਟੀ ਦਿਖਾ ਰਹੇ ਆ ਵੀ ਕਿਸ ਲੈਵਲ ਦੀ ਆਪਾਂ ਜਿਹੜੀ ਤੁਸੀਂ ਤੀਹ ਤੋਂ ਪੈਂਤੀ ਹਜ਼ਾਰ ਲਾ ਰਹੇ ਆ, ਤੇ ਆਪਾਂ ਉਹ ਦਸ ਪੰਦਰਾਂ ਹਜ਼ਾਰ ਚ ਵੀ ਜਾਂ ਸੱਤ ਤੋਂ ਅੱਠ ਹਜ਼ਾਰ ਚ ਵੀ, ਬੁਲਟ ਤਾਂ ਅਸੀਂ ਪੱਚੀ ਸੌ ਤੱਕ ਹੀ ਕਰ ਦਿੰਦੇ ਆ ਦੋਸਤੋ, ਤੇ ਸਿਰਫ ਪੱਚੀ ਸੌ ਦੇ ਵਿੱਚ,
ਠੀਕ ਹੈ ਜੀ। ਹਾਂ, ਠੀਕ ਹੈ ਜੀ। ਅੱਛਾ, ਓਕੇ। ਤੇ ਬੁਲਟ ਤੁਸੀਂ ਕਰਤਾ ਪੱਚੀ ਸੌ ਦੇ ਵਿੱਚ ਬਿਲਕੁਲ ਰੈਡੀ।
ਸਿਰਫ ਪੱਚੀ ਸਿਰਫ ਪੱਚੀ ਸੌ ਚ ਰੈਡੀ, ਆਪਣੇ ਰਬਿੰਗ, ਪੋਲਿਸ਼ਿੰਗ, ਡਿਟੇਲਿੰਗ ਤੇ ਦੋ ਸਾਲ ਦਾ ਕੋਟ ਵੀ ਮਾਰ ਕੇ ਦਿੱਤਾ ਵਾ।
ਓਕੇ।
ਤੇ ਬਾਕੀ
ਅੱਛਾ, ਦੋ ਸਾਲ ਇਹ ਬੁਲਟ ਦੇ ਉੱਪਰ ਮਤਲਬ ਨਾ ਧੂੜ, ਨਾ ਪਾਣੀ, ਨਾ ਮਿੱਟੀ,
ਨਾ ਮਿੱਟੀ, ਨਾ ਕੋਈ ਡਸਟ, ਨਾ ਦਾਗ ਵੀ ਨਹੀਂ ਜੰਮ ਸਕਦੇ, ਦਾਗ ਵੀ ਨਹੀਂ ਜੰਮ ਸਕਦੇ, ਸ਼ੀਸ਼ੇ ਵਾਂਗੂ ਫੀਲ ਹੋਊਗੀ ਬਿਲਕੁਲ।
ਅਸ ਦਾਗ ਵੀ ਨਹੀਂ ਜੰਮਦਾ। ਓਕੇ। ਹੂੰ
ਦੋ ਸਾਲ ਐਂ ਹੀ ਰਹਿਣਾ ਇਹ।
ਠੀਕ ਹੈ ਜੀ।
ਮਤਲਬ ਕੋਟਿੰਗ ਆਪਾਂ ਜ਼ਿਆਦਾਤਰ ਕੋਟਿੰਗ ਕਹਿੰਦੇ ਕਿਹਨੂੰ ਵੀ ਉਹ ਸਕ੍ਰੈਚ ਸਕਰੂਚ ਤੋਂ ਨਹੀਂ ਹੁੰਦੀ, ਜੇ ਸਕ੍ਰੈਚ ਤੋਂ ਵੀ ਆਪਾਂ ਇੱਕ ਪ੍ਰੋਟੈਕਸ਼ਨ ਕਰ ਸਕਦੇ ਹਾਂ ਉਹਦੀ ਵੀ ਨਹੀਂ ਸਕ੍ਰੈਚ ਪੈਂਦੇ।
ਠੀਕ ਹੈ ਜੀ।
ਤੇ ਕੋਟਿੰਗ ਇੱਕ ਆਪਣਾ ਪੇਂਟ ਦਾ ਕੰਮ ਕਰਦੀ, ਜਿਵੇਂ ਕਿ ਹੁਣ ਇਹ ਵਾਈਟ ਕਲਰ ਦਾ ਪੇਂਟ ਆ, ਇਹ ਵੀ ਪੇਂਟ ਆ, ਤੇ ਉਹ ਕੋਟਿੰਗ ਦੀ ਵੀ ਇੱਕ ਲਾਈਫ ਹੁੰਦੀ ਆ, ਸਾਲ ਤੋਂ ਲੈ ਕੇ ਦਸ ਸਾਲ ਤੱਕ ਉਹਦੀ ਲਾਈਫ ਹੁੰਦੀ ਆ।
ਹੂੰ ਹਾਂਜੀ। ਓਕੇ,
ਬਾਕੀ ਜਿਵੇਂ ਹੁਣ ਇਹ ਨਵੀਂ ਗੱਡੀਆਂ ਤੇ ਪੰਜ ਸਾਲ ਦੀ ਘੱਟੋ ਘੱਟ ਕੋਟ ਹੁੰਦੀ ਆ, ਤੇ ਬਾਈ ਨੇ ਦੋ ਸਾਲ ਦੀ ਕੇਰਾ ਆਪਣੇ ਕੋਲ ਕਰਾ ਕੇ ਦੇਖੀ ਆ।
ਠੀਕ ਹੈ ਜੀ। ਅੱਛਾ, ਆਪਾਂ ਇਹ ਤੇ ਦੋ ਸਾਲ ਦੀ ਕੋਟਿੰਗ ਕੀਤੀ ਆ।
ਬਿਲਕੁਲ ਬਿਲਕੁਲ, ਬਾਈ ਨੇ ਇਹ ਟ੍ਰਾਇਲ ਲੱਤੀ ਆ।
ਓਕੇ ਓਕੇ। ਬਾਈ ਬਾਈ ਹੁਣ ਜੇ ਤੁਸੀਂ ਇਹਦੇ ਉੱਪਰ ਪਾਣੀ ਡੋਲ ਦੋ, ਮਤਲਬ ਇਹਦੇ ਉੱਪਰ ਪਾਣੀ ਖੜੂਗਾ ਨਹੀਂ?
ਪਾਣੀ ਖੜਦਾ ਨਹੀਂ ਬਾਈ, ਪਾ ਕੇ ਦਿਖਾ ਦਿੰਦੇ ਬਾਈ, ਲਾਈਵ ਦਿਖਾ ਦਿੰਦੇ ਪਾ ਕੇ,
ਅੱਛਾ, ਦੇਖੀਏ। ਲੈ ਮਿੱਤਰੋ, ਆਪਾਂ ਮੌਕੇ ਤੇ ਰਿਜ਼ਲਟ ਦੇਖਦੇ ਹਾਂ ਨਾ। ਤੇ ਬਾਈ ਕਹਿੰਦਾ ਇਹ ਚੀਜ਼ਾਂ ਦਾ ਨਾ ਫਾਇਦਾ ਬਹੁਤ ਹੈ ਵੀ ਇਹਦੇ ਨਾਲ ਨਾ ਜਿਵੇਂ ਕਹਿੰਦੀ ਲਾਈਫ ਵੱਧ ਜਾਂਦੀ ਹੈ ਨਾ ਬਾਈ।
ਲਾਈਫ ਵੱਜ ਜਾਂਦੀ ਹੈ ਬਾਈ।
ਹਾਂ, ਲਾਈਫ ਵੱਧ ਜਾਂਦੀ ਹੈ। ਤੁਹਾਡੀ ਗੱਡੀ ਜਿਸ ਤਰ੍ਹਾਂ ਸ਼ੋਰੂਮ ਚੋਂ ਆ ਗਈ ਨਾ, ਉਸੇ ਤਰ੍ਹਾਂ ਹੀ ਰਹਿਣੀ ਆ। ਤੇ ਬਾਈ ਦੀਪ ਪਾਣੀ ਲੈਣ ਗਿਆ ਹੋਇਆ ਮਿੱਤਰੋ, ਆਪਣੇ ਇੱਥੇ ਪਾਣੀ ਡੋਲ ਕੇ ਵੀ ਦੇਖਦੇ ਹਾਂ, ਤੁਹਾਡੇ ਸਾਹਮਣੇ ਆ ਹੈ।
ਬਿਲਕੁਲ ਬਿਲਕੁਲ। ਲੈ ਬਾਈ ਤੁਸੀਂ ਦੇਖੋ, ਡੋਲ ਕੇ ਲਓ, ਡੋਲੋ ਤੁਸੀਂ ਆਪਣੇ ਹੱਥ ਨਾਲ ਜਿੱਥੇ ਮਰਜ਼ੀ ਡੋਲੋ।
ਲੈ ਵੀ ਸੱਜਣੋ, ਕਰਾ ਦੇ ਬਾਈ ਚੈੱਕ। ਸਹੀ ਗੱਲ ਆ ਬਈ।
ਤਾਂ ਦੋਸਤੋ ਤੁਸੀਂ ਦੇਖ ਸਕਦੇ ਕ੍ਰਿਸਟਲ ਬਣ ਗਿਆ ਪਾਣੀ ਦੇ, ਇਹ ਪਾਣੀ ਦੀ ਆਪਦੀ ਕੋਈ ਪਰਤ ਬਣ ਨਹੀਂ ਰਹੀ ਹੈਗੀ, ਨਾ ਤਾਂ ਪਕੜ ਕੋਈ ਬਣ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਆ ਦਿਖਾ ਦੇ, ਆ ਜਾ ਰਿਹਾ ਵੀ ਪਾਣੀ ਭੱਜ ਕੇ। ਦੇਖੋ, ਹਾਂ, ਇਹ ਨਹੀਂ ਪਤਾ ਲੱਗਦਾ ਵੀ ਉਹ ਕਿੱਥੋਂ ਦੀ ਪਾਣੀ ਲੰਘ ਗਿਆ, ਪਿੱਛੇ ਦਾਗ ਵੀ ਨਹੀਂ ਛੱਡ ਕੇ ਜਾਂਦਾ ਨਾ।
ਬਿਲਕੁਲ ਬਿਲਕੁਲ ਬਾਈ, ਨਹੀਂ ਦਾਗ ਛੱਡਦਾ ਬਾਈ, ਖੁੱਲਾ ਪਾਣੀ ਪਾਓ।
ਲੈ ਬਈ,
ਦੋਸਤੋ, ਇਹ ਦੋ ਸਾਲ ਪਾਣੀ ਇਸ ਤੇ ਖੜ ਨਹੀਂ ਸਕਦਾ, ਨਾ ਤਾਂ ਇੱਥੇ ਸਕ੍ਰੈਚ ਪੈਣਗੇ, ਨਾ ਮਿੱਟੀ ਨਾ ਪਾਣੀ, ਗੱਡੀ ਚਮਕਦੀ ਦੀ ਚਮਕਦੀ ਰਹੂਗੀ।
ਓਕੇ। ਹੂੰ ਜਿਉਂ ਜਿਉਂ ਗੱਡੀ ਨੇ ਹਿੱਲਣੇ ਸਾਰੀ ਭੱਜ ਜਾਣਗੇ ਜੋ ਬਰੀਕ ਵੀ ਆ।
ਬਿਲਕੁਲ ਬਿਲਕੁਲ ਬਾਈ, ਇਹ ਕ੍ਰਿਸਟਲ ਹੀ ਬਣ ਜਾਣੇ ਆ।
ਓਕੇ, ਠੀਕ ਹੈ ਜੀ।
ਆਹ ਤੁਸੀਂ ਦੇਖ ਸਕਦੇ ਹੋ, ਫੂਕ ਮਾਰ ਕੇ ਉੱਤੇ ਉੱਤੇ ਇਹਦੀ ਪਰਤ ਰਹਿਣੀ ਆ।
ਹੂੰ ਸਹੀ ਗੱਲ ਹੈ।
ਇਹ ਗ੍ਰਾਫਿੰਗ ਦਾ ਰਿਜ਼ਲਟ ਹੁੰਦਾ ਬਾਈ।
ਪੈਰ ਨਹੀਂ ਲਾਉਂਦਾ ਜਿਵੇਂ ਕਹਦੀਏ ਪਾਣੀ, ਹਨਾ?
ਬਿਲਕੁਲ ਬਾਈ ਬਿਲਕੁਲ, ਜੰਮ ਨਹੀਂ ਸਕਦਾ, ਦਾਗ ਨਹੀਂ ਜਮਾ ਸਕਦਾ।
ਓਕੇ ਓਕੇ ਤੇ ਇਹ ਆਪਣਾ ਤੁਸੀਂ ਦੱਸਿਆ ਵੀ ਇਹਦੇ ਪਰ ਦੋ ਸਾਲ ਦੀ ਕੀਤੀ ਆ?
ਦੋ ਸਾਲ ਦੀ ਸਿਰਫ ਅੱਠ ਹਜ਼ਾਰ ਰੁਪਏ ਰੇਟ ਹੈ ਇਹਦਾ।
ਅੱਛਾ, ਅੱਠ ਹਜ਼ਾਰ ਦੇ ਵਿੱਚ ਦੋ ਸਾਲ ਦੀ ਕੀਤੀ ਆ।
ਬਿਲਕੁਲ ਬਿਲਕੁਲ ਜੀ ਬਾਈ, ਮਾਰਕੀਟ ਦੇ ਵਿੱਚ ਤਾਂ ਸਤਾਰਾਂ ਤੋਂ ਅਠਾਰਾਂ ਹਜ਼ਾਰ ਰੁਪਏ ਰੇਟ ਚੱਲਦਾ ਵਾ।
ਮਾਰਕੀਟ ਦੇ ਵਿੱਚ ਕਿੰਨੇ ਕ ਲੈਂਦੇ ਹੋਣਗੇ ਦੀਪ ਬਾਈ? ਮਾਰਕੀਟ ਦੇ ਵਿੱਚ?
ਮਾਰਕੀਟ ਦੇ ਵਿੱਚ ਸਤਾਰਾਂ ਤੋਂ ਅਠਾਰਾਂ ਹਜ਼ਾਰ ਰੁਪਏ ਰੇਟ ਚੱਲਦਾ। ਦੋਸਤੋ, ਅਸੀਂ ਪਹਿਲੀ ਕਹਿੰਦੇ ਆ, ਤੁਸੀਂ ਚਾਹੇ ਮਾਰਕੀਟ 'ਚੋਂ ਪਹਿਲਾਂ ਕਿਤੋਂ ਵੀ ਪਤਾ ਕਰਕੇ ਆਓ ਤੇ ਉਹਨਾਂ ਦੇ ਪ੍ਰੋਡਕਟ ਦੇਖ ਕੇ ਸਰਚ ਕਰਕੇ ਆਓ, ਫਿਰ ਆਪਣੇ ਕੋਲ ਦੇਖੋ, ਪ੍ਰੋਡਕਟ ਵੀ ਸੇਮ ਹੋਣਗੇ ਤੇ ਬਰਾਬਰ ਲੈਵਲ ਦੇ ਜ਼ਰੂਰ ਹੋਣਗੇ।
ਹੂੰ
ਮੇਡ ਇਨ ਜਰਮਨੀ।
ਇਹ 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 ਗੱਲ ਸੱਜਣੋ ਮੈਂ ਤੁਹਾਨੂੰ ਕਹੂੰਗਾ ਵੀ ਬਾਈ ਨੇ ਵੀ ਕਹਿਤਾ, ਤੁਸੀਂ ਮਾਰਕੀਟ ਦੇ ਵਿੱਚੋਂ ਨਾ ਪਤਾ ਕਰਿਓ ਵੀ ਦੋ ਸਾਲ ਦੀ ਕੋਟਿੰਗ ਦਾ ਕੀ ਪ੍ਰਾਈਸ ਚੱਲਦਾ, ਚਾਰ ਸਾਲ ਦਾ ਕੀ ਚੱਲਦਾ।
ਕੀ ਪ੍ਰਾਈਸ ਆ, ਕੀ ਚੱਲਦਾ ਵਾ।
ਤੇ ਬਾਕੀ ਵੱਡੀ ਗੱਲ, ਤੁਸੀਂ ਕੱਲੇ ਇਹ ਵੀ ਨਾ ਪੁੱਛਿਓ, ਤੁਸੀਂ ਇਹ ਵੀ ਦੇਖਿਓ ਵੀ ਉਹ ਕਿਹੜੇ ਪ੍ਰੋਡਕਟ ਯੂਜ਼ ਕਰਦੇ ਆ, ਹਨਾ?
ਬਿਲਕੁਲ ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਬਾਈ ਦੀਪ ਲਵੇ ਆਇਓ।
ਅਸੀਂ ਜਿਹੜਾ ਕੰਮ ਕਰਦੇ ਦੋਸਤੋ, ਸਿਰਫ ਅੱਖਾਂ ਸਾਹਮਣੇ ਅੱਖੀ ਦੇਖ ਕੇ ਸਾਰਾ ਦਿਖਾ ਕੇ ਕੰਮ ਕਰਦੇ ਆ, ਦੱਸ ਕੇ ਕੰਮ ਕਰਦੇ ਆ ਜਿਹੜਾ ਵੀ ਕਰਦੇ ਕਸਟਮਰ ਨੂੰ।
ਹੂੰ ਹੂੰ
ਤੇ ਬਾਕੀ ਹੋਰ ਵੀ ਤੁਸੀਂ ਦੇਖਿਆ ਹੋਵੇ ਵੀਡੀਓ ਸਾਰੀਆਂ, ਜਿਵੇਂ ਹੁਣ ਕਿਤੇ ਹੋਰ ਡਿਟੇਲਿੰਗ ਵਾਲੇ ਕੋਲ ਤੁਸੀਂ ਜਾਓਗੇ ਤਾਂ ਤੁਹਾਡੇ ਅੱਖਾਂ ਸਾਹਮਣੇ ਕੁਝ ਨਹੀਂ ਦਿਖਾ ਕੇ ਮਾਰੂਗਾ ਵੀ ਅਸੀਂ ਕੀ ਮਾਰਿਆ ਕੀ ਨਹੀਂ ਮਾਰਿਆ।
ਹਾਂ, ਵੀ ਕਿਹੜੀ ਚੀਜ਼ ਵਰਤੀ ਆ।
ਅਸੀਂ ਸਾਰਾ ਕੁਝ ਗਾਈਡ ਕਰਕੇ ਦਿਖਾ ਕੇ ਫੇਰ ਆਪਣਾ ਕੰਮ ਕਰਦੇ ਆ ਤੇ ਬੰਦੇ ਨੂੰ ਰਿਜ਼ਲਟ ਦਿਖਾਉਂਦੇ ਆ।
ਓਕੇ। ਬਾਈ ਮੈਨੂੰ ਇੱਕ ਗੱਲ ਦੱਸਿਓ ਦੀਪ, ਜਿਵੇਂ ਕੋਈ ਸੱਜਣ ਆ ਗਿਆ, ਫੋਰਚੂਨਰ ਲੈ ਕੇ ਆ ਗਿਆ, ਕੋਈ ਸਕਾਰਪੀਓ ਗੱਡੀ ਲੈ ਕੇ ਆ ਗਿਆ, ਕੋਈ ਥਾਰ ਲੈ ਕੇ ਆ ਗਿਆ, ਤੇ ਕਿੰਨੇ ਕੁ ਟਾਈਮ ਦੇ ਵਿੱਚ ਬਾਈ ਨੂੰ ਵਾਪਸ ਕਰ ਦੋਗੇ?
ਬਈ ਮੰਨ ਕੇ ਚੱਲੋ ਹੁਣ ਤਾਂ ਗਰਮੀਆਂ ਚੱਲ ਰਹੀਆਂ, ਜੇ ਸਰਦੀਆਂ ਹੁੰਦੀਆਂ ਸਰਦੀਆਂ 'ਚ ਦੋ ਦਿਨ ਵੀ ਲੱਗ ਜਾਂਦੇ ਆ।
ਅੱਛਾ,
ਹੁਣ ਗਰਮੀਆਂ ਆ ਗਈਆਂ, ਗਰਮੀਆਂ 'ਚ ਇੱਕ ਗੱਡੀ ਆਪਾਂ ਇੱਕ ਦਿਨ 'ਚ ਤਿਆਰ ਕਰ ਦਿੰਦੇ ਆ।
ਓਕੇ, ਮਤਲਬ ਜਿਹੜਾ ਵੀ ਸੱਜਣ ਆਵੇ ਫੋਨ ਕਰਕੇ ਆਵੇ।
ਫੋਨ ਕਰਕੇ ਪਹਿਲਾਂ ਆਵੇ, ਕਿਉਂਕਿ ਮੂਹਰੇ ਕੰਮ ਹੁੰਦਾ ਵਾ ਤੇ ਉਹਦੇ ਵਿੱਚ ਫਿਰ ਦਿੱਕਤ ਹੋ ਜਾਂਦੀ ਆ।
ਠੀਕ ਆ। ਹੂੰ ਓਕੇ। ਤੇ ਬਈ ਇੱਕ ਗੱਲ ਹੋਰ ਦੱਸਿਓ, ਤੇ ਜਿਹੜੀ ਗੱਡੀ ਕੋਈ ਵੀ ਸੱਜਣ ਲੈ ਕੇ ਆਵੇ, ਰਸਤੇ ਦੇ ਵਿੱਚ ਪਾਣੀ ਮਰਵਾ ਕੇ ਲਿਆਵੇ ਜਾਂ ਨਾ ਲਿਆਵੇ?
ਇਹ ਨਹੀਂ ਨਹੀਂ, ਉਹ ਆਪਾਂ ਸਾਰਾ ਕੁਝ ਆਪਾਂ ਕਰਾਂਗੇ ਬਾਈ।
ਉਸੇ ਇੱਥੋਂ ਕਰਵਾ ਦੋਗੇ?
ਵਾਸ਼ਿੰਗ ਵਾਸ਼ਿੰਗ ਸਾਰੀ ਆਪਣੀ ਵਿੱਚ ਹੁੰਦੀ ਆ।
ਅੱਛਾ, ਵਿੱਚ ਹੀ ਵਾਸ਼ਿੰਗ ਕਰਕੇ ਦੇਣੀ ਆ।
ਸਾਰਾ ਵਾਸ਼ ਵਾਸ਼ਿੰਗ ਵਗੈਰਾ, ਡਿਟੇਲਿੰਗ ਵਗੈਰਾ, ਪੱਟ ਕੇ ਡਰਾਈ ਕਲੀਨ ਵਗੈਰਾ ਸਾਰਾ ਕੁਝ ਬਾਈ ਆਪਾਂ ਕਰਦੇ ਹਾਂ।
ਓਕੇ ਓਕੇ ਓਕੇ
ਕਿਸੇ ਨੂੰ ਕਿਸੇ ਕੋਲ ਕੁਝ ਜਾਣ ਦੀ ਲੋੜ ਨਹੀਂ, ਆਪਣੇ ਕੋਲ ਆਊਗਾ, ਉਹਨੂੰ ਕੱਖ ਵੀ ਕੁਝ ਬਾਹਰ ਕਰਾਉਣ ਦੀ ਲੋੜ ਨਹੀਂ, ਚਾਹੇ ਉਹ ਇਲੈਕਟ੍ਰੀਸ਼ੀਅਨ ਦਾ ਕੰਮ ਆ, ਚਾਹੇ ਉਹ ਮਕੈਨੀਕਲ ਦਾ, ਚਾਹੇ ਉਹ ਡੈਂਟਰ ਦਾ, ਚਾਹੇ ਉਹ ਪੇਂਟਰ ਦਾ ਕੰਮ ਆ।
ਹਾਂ, ਠੀਕ ਹੈ ਜੀ।
ਬਾਕੀ ਵੀਰੇ ਗੱਡੀਆਂ ਮੋਡੀਫਾਈ ਵੀ ਕਰਾਉਣ ਵਾਸਤੇ ਜੇ ਤੁਸੀਂ ਕਰਾਉਣੀਆਂ, ਚਾਹੇ ਬੁਲਟ, ਉਹ ਵੀ ਆਪਾਂ ਕਰਦੇ ਹਾਂ ਬਾਈ।
ਹਾਂ, ਹੂੰ ਅੱਛਾ ਜੀ, ਓਕੇ। ਤੇ ਹੁਣ ਇਹ ਗੱਲ ਕਰਦੇ ਹਾਂ ਬੁਲਟ ਦੀ ਬਈ, ਤੇ ਇਹਦੇ ਬਾਰੇ ਦੱਸਿਓ, ਇਹਦਾ ਆਪਾਂ ਨੇ ਕੀ ਕੁਛ ਕੀਤਾਗਾ?
ਇਹਦੀ ਵੀ ਬਾਈ ਆਪਾਂ ਰਬਿੰਗ, ਪੋਲਿਸ਼ਿੰਗ ਤੇ ਕਲਰ ਥੋੜਾ ਜਿਹਾ ਡੈੱਡ ਹੋਇਆ ਪਿਆ ਸੀ ਇਸ ਸਾਈਡ ਦਾ ਥੋੜਾ ਜ਼ਿਆਦਾ।
ਹੂੰ ਓਕੇ। ਅੱਛਾ, ਇਹਦਾ ਕਲਰ ਡੈਡ ਹੋਇਆ ਹੋਦੀ?
ਹਾਂ, ਇਸ ਸਾਈਡ ਦਾ ਸਾਰਾ ਡੈੱਡ ਹੋਇਆ ਪਿਆ ਸੀ।
ਇਹ ਤਾਂ ਜਰਾ ਐਂ ਲੱਗਦਾ ਜਿਵੇਂ ਜਮੀ ਤੁਸੀਂ ਟੈਂਕੀ ਨਵੀਂ ਲਾਤੀ ਹੁੰਦੀ ਆ।
ਇਸ ਤੇ ਆਪਣੀਆਂ ਜਿਹੜੀਆਂ ਬਈ ਆਪਾਂ ਕੋਟਿੰਗਾਂ ਮਾਰੀਆਂ ਵਾ, ਬੇ ਆਪਣੇ ਰੂਪ ਪੀਸ ਦੀ ਮਾਰੀਆਂ ਵਾ, ਉਹਦਾ ਕੀ ਫਰਕ ਹੁੰਦਾ ਵਾ ਬਈ ਨਾਰਮਲ ਰਬਿੰਗ ਦੇ ਨਾਲੋਂ ਇਹ ਜਿਹੜੀ ਰਬਿੰਗ ਆਉਂਦੀ ਆ, ਇਹਦੇ ਵਿੱਚ ਇੱਕ ਸਾਲਟ ਹੁੰਦਾ ਐਸ ਕਿਊ ਦਸ ਸਾਲਟ ਹੁੰਦਾ।
ਹੂੰ ਓਕੇ।
ਸ਼ਾਇਦ ਉਹ ਡਿਟੇਲਰ ਭਰਾਵਾਂ ਨੂੰ ਜਿਹੜਾ ਹੁਣ ਮੈਂ ਬੋਲ ਰਿਹਾ, ਫੇਰ ਤੋਂ ਬੋਲ ਰਿਹਾ, ਐਸ ਕਿਊ ਦਸ ਦਸ ਐਚ ਕਹਿ ਦਿੰਦੇ ਜਿਹਨੂੰ ਆਪਾਂ, ਉਹ ਇਹਦੇ ਵਿੱਚ ਸਾਲਟ ਹੁੰਦਾ, ਸਪੈਸ਼ਲ ਰਬਿੰਗਾਂ ਹੁੰਦੀਆਂ ਇਹ।
ਅੱਛਾ, ਹਾਂ, ਓਕੇ। ਹੂੰ
ਜਦੋਂ ਆਪਾਂ ਇਹ ਮਾਰ ਦਿੰਦੇ ਆ, ਜਿਹੜੇ ਸਕ੍ਰੈਚ ਹੁੰਦੇ ਆ ਸਾਰੇ ਕਵਰ ਕਰ ਲੈਂਦੀ ਆ, ਲੈਮੀਨੇਸ਼ਨ ਚੜ ਜਾਂਦੀ ਆ, ਮਤਲਬ ਲੈਮੀਨੇਸ਼ਨ ਵਾਲੀਆਂ ਇੱਕ ਢੰਗ ਨਾਲ ਤੁਹਾਨੂੰ ਕਹਿ ਦੂੰ ਵੀ ਇਹ ਰਬਿੰਗਾਂ ਵਾ,
ਹਾਂਜੀ, ਓਕੇ। ਜਾਣੀ ਕਿ ਬ੍ਰਾਂਡ ਚੀਜ਼ ਦੱਸੀ ਆ ਜਿਹੜੀ ਤੁਸੀਂ ਨੇ ਦੱਸੀ ਆ।
Full brand.
Okay. ਤੇ ਬਈ ਉਦਾਂ ਇਹ ਕਲਰ ਇਹਦਾ ਪਹਿਲਾਂ ਓਰੀਜਨਲ ਹੀ ਸਾਰਾ ਇਹ ਤਿਆਰ ਤਾਂ ਨਹੀਂ ਹੋਇਆ ਹੋਇਆ ਸੀ?
ਨਹੀਂ ਨਹੀਂ, ਤਿਆਰ ਨਹੀਂ ਹੋਇਆ ਪਿਆ ਵੀਰੇ, ਵਧੀਆ ਕੰਡੀਸ਼ਨ 'ਚ ਸੀ, ਬਸ ਕਲਰ ਨੂੰ ਕੀ ਸੀ ਵੀ ਸਕ੍ਰੈਚ ਸੀ ਤੇ ਇਹਦਾ ਕਲਰ ਡੈੱਡ ਹੋਇਆ ਪਿਆ ਸੀ।
ਹੂੰ। ਅੱਛਾ, ਓਕੇ, ਡੈਡ ਹੋ ਗਿਆ ਜਾਣੀ ਕਿ ਧੱਬੇ ਪਏ ਹੋਏ ਦੀ।
ਲੈਮੀਨੇਸ਼ਨ, ਹਾਂ, ਲੈਮੀਨੇਸ਼ਨ ਤਾਰ ਚੜੀ ਸੀ ਇਹਦੇ ਵਿੱਚ ਪਹਿਲਾਂ, ਸਮੋਕ ਕਰਾਈ ਹੋਈ ਸੀ, ਉਹ ਤਾਰਨ ਦੇ ਨਾਲ ਥੋੜਾ ਕਲਰ ਖਿੱਚੇ ਵੀ ਜਾਂਦਾ ਤੇ ਡੈੱਡ ਹੋ ਜਾਂਦਾ, ਤੇ ਉਹਨੂੰ ਆਪਾਂ ਦੁਬਾਰਾ ਫਿਨਿਸ਼ਿੰਗ ਦਿੱਤੀ ਆ।
ਓਕੇ, ਹੂੰ, ਹਾਂ, ਓਕੇ ਓਕੇ ਓਕੇ,
ਮਤਲਬ ਬੇ ਆਪਣੀ ਇਹਦਾ ਜਿਹੜਾ ਬੇਸ ਬਹੁਤ ਸੋਹਣਾ ਬਣ ਗਿਆ ਜ਼ਮੀਨ, ਮਤਲਬ ਨਵੇਂ ਚ ਵੀ ਇੰਨੀ ਚਮਕ ਨਹੀਂ ਹੁੰਦੀ,
ਹੂੰ। ਇਹ ਤਾਂ ਜਮੀ ਐਂ ਲੱਗਦਾ ਯਾਰ ਛੱਬੀ ਮਾਡਲ ਹੁੰਦਾ, ਝਰੀਟ ਵੀ ਨਹੀਂ ਕਿਤੇ ਰਹੀ।
ਨਵੇਂ ਚ ਵੀ ਇੰਨੀ ਚਮਕ ਨਹੀਂ ਹੋਊਗੀ ਬਾਈ ਜਿੰਨੀ ਚਮਕ ਇਹ ਚ।
ਨਹੀਂ ਹੋ ਵੀਰੇ, ਸਹੀ ਗੱਲ ਨਹੀਂ ਹੈਗੀ ਇੰਨੀ ਨਵੇਂ ਚ ਨਾ ਜਿੰਨੀ ਇਹਦੇ ਵਿੱਚ। ਇਹ ਇਹਦਾ ਇਹਦਾ ਫਿਰ ਆਪਾਂ ਨੂੰ ਤੁਸੀਂ ਪੱਚੀ ਸੌ ਰੁਪਏ ਲੈਤਾ ਬਈ।
ਬਿਲਕੁਲ ਬਿਲਕੁਲ ਬਾਈ, ਸਿਰਫ ਪੱਚੀ ਸੌ, ਸਿਰਫ ਪੱਚੀ ਸੌ ਚ ਹੀ ਕਰ ਰਹੇ ਆ। ਉਹ ਵੀ ਆਹ ਮਹੀਨੇ ਆਫਰ ਲਾਈ ਹੋਈ ਸੀ ਬਾਈ, ਉਹ ਵੀ ਆਹ ਮਹੀਨੇ ਆਫਰ ਆ ਅੱਠ ਹਜ਼ਾਰ ਰੁਪਏ ਦੀ ਇਹਦੀ ਵੀ ਆਪਣੀ ਵੱਡੀ ਗੱਡੀ ਦਾ ਅੱਠ ਹਜ਼ਾਰ ਰੁਪਇਆ, ਜੇ ਤੁਸੀਂ ਛੋਟੀ ਦੀ ਦੋ ਸਾਲ ਦੀ ਕਰਾਉਂਦੇ ਤਾਂ ਸਿਰਫ ਪੈਂਹਠ ਸੌ ਰੁਪਏ ਵਿੱਚ, ਸਿਰਫ ਪੈਂਹਠ ਸੌ ਚ।
ਓਕੇ, ਹਾਂਜੀ, ਹਾਂ, ਓਕੇ, ਠੀਕ ਹੈ ਜੀ।
ਜੇ ਛੋਟੀ ਗੱਡੀ ਤਾਂ ਤੁਸੀਂ ਬਾਹਰੋਂ ਰੇਟ ਪੁੱਛੋਗੇ ਬਾਈ ਪੰਦਰਾਂ ਤੋਂ ਸੋਲਾਂ ਹਜ਼ਾਰ ਰੁਪਏ ਲੈਣਗੇ, ਤੇ ਆਪਾਂ ਸਾਰਾ ਪੈਂਹਠ ਸੌ 'ਚ ਹੀ ਕਰੀ ਜਾਂਦੇ ਆ।
ਹੂੰ,
ਆਪਣਾ ਤੀਜਾ ਹਿੱਸਾ ਹੁੰਦਾ ਵਾ, ਜੇ ਚਾਹੇ ਤੁਸੀਂ ਪੰਜ ਸਾਲ ਦੀ ਕਰਾਓ, ਚਾਹੇ ਛੇ ਦੀ, ਚਾਹੇ ਸੱਤ ਦੀ, ਬ੍ਰਾਂਡ ਜਿਹੜਾ ਮਾਰਾਂਗੇ ਕੋਟਿੰਗ ਦਾ ਘੱਟੋ ਘੱਟ ਪੰਦਰਾਂ ਤੋਂ ਸੋਲਾਂ ਹਜ਼ਾਰ ਵਾਲੀ ਕੋਟਿੰਗ ਹੀ ਹੁੰਦੀ ਆ ਆਪਣੇ ਕੋਲ।
ਠੀਕ ਹੈ ਜੀ। ਆ ਆ ਆ ਆਪਾਂ ਦੀਪ ਦਿਖਾ ਸਕਦੇ ਹਾਂ ਕਿਹੜੇ ਵਿੱਚ ਚੀਜ਼ਾਂ ਵਰਤਦੇ ਹੋ ਬਾਈ?
ਬਿਲਕੁਲ ਬਾਈ, ਪ੍ਰੋਡਕਟ ਦਿਖਾਓ ਤੁਸੀਂ,
ਆਹ ਦਿਖਾਇਓ ਪ੍ਰੋਡਕਟ ਬਾਈ, ਐਵੇਂ ਕਦੀ ਢੇਰ ਲਾਈ ਬੈਠਾ ਯਾਰ।
ਆ ਦੇਖ ਸਕਦੇ ਬਾਈ ਤੁਸੀਂ, ਆਪਣੇ ਕੋਲ ਰਵੀਆਂ ਹੀ ਪੈਂਤੀ ਪੈਂਤੀ ਚਾਰ ਚਾਰ ਹਜ਼ਾਰ ਵਾਲੀਆਂ ਸਟਾਰਟ ਆ ਸਾਰੀਆਂ।
ਅੱਛਾ, okay okay, ਠੀਕ ਆ।
ਇਹ ਰੂਪੀਸ ਆ, made in Italy. ਤੇ ਬਾਕੀ ਆਹ ਜਿਹੜੀ ਆ ਕੋਟਿੰਗਾਂ
ਹੂੰ,
ਦਸ ਦਸ ਹਜ਼ਾਰ ਵਾਲੀ ਤਾਂ ਕੋਟਿੰਗਾਂ ਹੀ ਆ, ਤੁਸੀਂ ਆਹ ਦੇਖ ਸਕਦੇ ਆ ਨਾ ਰੂਪੀਸ।
ਅੱਛਾ, ਸਹੀ ਗੱਲ ਆ ਬਈ, ਪ੍ਰੋਡਕਟ ਸਾਰੇ ਮਹਿੰਗੇ ਨੇ ਬਾਈ ਤੁਹਾਡੇ ਨਾ।
ਮਤਲਬ ਜਿੰਨੇ ਵੀ ਵਧੀਆ ਹੋਰ ਭਰਾ ਆਪਣੇ ਡਿਟੇਲਰ ਵੀ ਆ, ਉਹ ਵੀ ਇਹੀ ਯੂਜ਼ ਕਰਦੇ ਆ, ਪ੍ਰੋਫੈਸ਼ਨਲ ਡਿਟੇਲਰ ਸਾਰੇ ਇਹੀ ਯੂਜ਼ ਕਰਦੇ ਆ।
ਓਕੇ, ਹੂੰ। ਬਈ ਇੱਕ ਮਿੰਟ ਗੱਲ ਹੋਰ ਦੱਸਿਓ, ਕੋਈ ਇਹਨਾਂ ਤੇ ਜਿਵੇਂ ਆਪਾਂ ਪੰਜਾਬੀ ਚ ਕਹਿੰਦੇ ਨੇ ਵੀ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਊਗਾ? ਜਿਵੇਂ ਇਹ ਕਰਵਾਉਣ ਤੋਂ ਬਾਅਦ ਜਿਵੇਂ ਦੋ ਸਾਲਾਂ ਬਾਅਦ ਕੋਈ ਉਦਾਂ ਤਾਂ ਨਹੀਂ ਰੰਗ ਪੇਂਟ ਨੂੰ ਕੋਈ?
ਨਹੀਂ ਨਹੀਂ ਬਾਈ, ਨਹੀਂ ਨਹੀਂ ਨਹੀਂ, ਜਿਹੇ ਜੀ ਇਹਦੀ ਮਤਲਬ ਆਪਣਾ ਬੇਸ ਸੀ ਪਹਿਲਾਂ ਵਰਗਾ ਸੀ ਮੋਟਰਸਾਈਕਲ ਦਾ, ਉਹੋ ਜਿਹਾ ਹੋ ਜਾਊਗਾ।
ਹਾਂ ਹਾਂ, ਉਦੋਂ ਨਹੀਂ ਘਟਦਾ ਮਤਲਬ।
ਹੂੰ, ਉਦੋਂ ਘਟਦਾ ਨਹੀਂ, ਇਹ ਆਪਣੇ ਬੇਸ 'ਚ ਹੀ ਆ ਜਾਊਗਾ ਜਿਵੇਂ ਨੋਰਮਲ ਹੈਗਾ ਸੀ।
ਓਕੇ ਓਕੇ ਓਕੇ, ਦੋ ਸਾਲ ਬਾਅਦ ਉਹ ਵੀ।
ਹਾਂ ਬਿਲਕੁਲ ਬਿਲਕੁਲ, ਜਿਹੜੀ ਕੋਟ ਹੈ ਇਹ ਇਹ ਹਵਾ 'ਚ ਹੀ ਉੱਡ ਜਾਊਗੀ ਮਤਲਬ ਧੋਣ ਤੋਂ ਬਾਅਦ।
ਹੂੰ। ਇੱਕ ਗੱਲ ਹੋਰ ਬਾਈ, ਹੁਣ ਚਲੋ ਇਹ ਤੇ ਗੱਲ ਹੋ ਗਈ ਇੱਕ ਵਾਰ ਦੀ, ਜੇ ਕੋਈ ਸੱਜਣ ਮਤਲਬ ਦੋ ਸਾਲਾਂ ਬਾਅਦ ਫੇਰ ਤੁਹਾਡੇ ਲਵੇ ਆਉਂਦਾ, ਉਹਨੂੰ ਫੇਰ ਤਾਂ ਲੈਸ ਕਰੋਗੇ?
ਬਿਲਕੁਲ ਕਰਾਂਗੇ ਬਾਈ,
ਕਿਉਂਕਿ ਉਹ ਤਾਂ ਤੁਹਾਡਾ ਪੱਕਾ ਗਾਹਕ ਬਣੂ, ਹੈਨਾ?
ਬਿਲਕੁਲ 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 ਲੈਸ ਕਰਾਂਗੇ ਬਾਈ, ਕੋਈ ਚੱਕਰ ਨਹੀਂ, ਮਾਣ ਆਦਰ ਫੁੱਲ ਆ, ਚਾਹੇ ਪਹਿਲੀ ਵਾਰ ਆਂਦਾ ਚਾਹੇ ਦੂਜੀ ਵਾਰ ਆਂਦਾ, ਮਾਣ ਆਦਰ ਆਪਾਂ ਜ਼ਰੂਰ ਕਰਾਂਗੇ, ਕੋਈ ਦਿੱਕਤ ਨਹੀਂ।
ਹੂੰ, ਠੀਕ ਹੈ ਜੀ, ਕਰਾਂਗੇ। ਬਈ ਗੱਲ ਹੋਰ, ਹੁਣ ਜਿਹੜੇ ਸੱਜਣ ਆਪਣੀ ਵੀਡੀਓ ਦੇਖ ਕੇ ਆਉਣਗੇ,
ਜਿਹੜੇ ਸ਼ੇਅਰ ਕਰਕੇ ਆਣਗੇ, ਸ਼ੇਅਰ ਕਰਕੇ ਆਣਗੇ ਉਹਨਾਂ ਵਾਸਤੇ ਦੋਸਤੋ ਆਪਾਂ ਸਪੈਸ਼ਲ ਡਿਸਕਾਊਂਟ ਲਾਵਾਂਗੇ।
ਹਾਂ, ਸ਼ੇਅਰ ਕਰਕੇ ਆਉਣਗੇ,
ਇਹ ਗੁਪਤਾ, ਇਹ ਗੁਪਤਾ ਸਪੈਸ਼ਲ ਡਿਸਕਾਊਂਟ ਲਾ ਦਾਂਗੇ ਵੀਡੀਓ ਸ਼ੇਅਰ ਕਰਕੇ ਜਿਹੜਾ ਆਇਆ,
ਡਿਸਕਾਊਂਟ ਕਰੋਗੇ ਪੱਕਾ? ਹਾਂ, ਲੈ ਮਿੱਤਰੋ, ਜਿਹੜੇ ਸੱਜਣ, ਹਾਂ, ਤੁਸੀਂ ਵੀਡੀਓ ਸ਼ੇਅਰ ਕਰਕੇ ਆ ਜਿਓ, ਚਾਹੇ ਤੁਹਾਡੇ ਲਵੇ ਕਾਰ ਆ, ਚਾਹੇ ਬੁਲਟ ਹੈ, ਚਾਹੇ ਵੱਡੀ ਗੱਡੀ ਹੈ, ਤੁਹਾਡਾ ਫੁੱਲ ਮਾਣ ਤਾਣ ਕਰਵਾ ਦਾਂਗੇ।
ਚਾਹੇ ਵੱਡੀ ਗੱਡੀ ਆ।
ਤੇ ਜੇ ਕੋਈ ਉੱਨੀ ਇੱਕੀ ਗੱਲ ਰਹਿਣ ਵੀ ਲੱਗੀ, ਤੁਸੀਂ ਥੋੜਾ ਜਿਹਾ ਮੈਨੂੰ ਫੋਨ ਲਾ ਦਿਓ ਵੀ ਦੀਪ ਬਾਈ ਐਂ ਕਰਦਾ, ਮੈਂ ਕਹਿ ਕੇ ਕਰਵਾ ਦੂੰ ਨਾ। ਕਰੋ ਮਿੱਤਰੋ ਵੀਡੀਓ ਸ਼ੇਅਰ, ਤੁਹਾਡੇ ਹਰ ਇੱਕ ਸੱਜਣ ਮਿੱਤਰ ਦੇ ਕੰਮ ਦੀ ਹੈ, ਤੁਹਾਡੇ ਰਿਸ਼ਤੇਦਾਰਾਂ ਦੇ ਕੰਮ ਦੀ ਹੈ, ਤੁਹਾਡੇ ਤਾਂ ਵੈਸੇ ਕੰਮ ਦੀ ਹੈਗੀ ਹੈਗੀ ਹੈ ਨਾ।
ਬਿਲਕੁਲ ਬਿਲਕੁਲ।
ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾਤਾ, ਇੰਸਟਾ ਤੇ ਬਾਈ ਦੀ ਆਈਡੀ ਬਣੀ ਹੋਈ ਹੈ ਦੀਪ ਰਵੰਗ ਪੀ ਵੀ ਉੱਨੀ। ਬਾਈ ਸਾਰੀ ਨਾ ਸਟੂਡੀਓ ਦਿਖਾ ਦਿਓ ਬਾਈ ਦੀ, ਤੇ ਇਸ ਨਾਂ ਤੇ ਬਾਈ ਦੀ ਆਈਡੀ ਹੈ। ਤੇ ਤੁਸੀਂ ਬਾਈ ਦਾ ਕੰਮ ਦੇਖਿਓ ਇੰਸਟਾਗ੍ਰਾਮ ਤੇ ਜਾ ਕੇ, ਬਹੁਤ ਘੈਂਟ ਘੈਂਟ ਗੱਡੀਆਂ ਬਾਈ ਲਵੇ ਕੰਮ ਹੋਣ ਵਾਸਤੇ ਆਉਂਦੀਆਂ ਨੇ, ਬਹੁਤ ਜਿਵੇਂ ਕਹਦੀ ਨਾ ਵੀਆਈਪੀ ਸੱਜਣ ਵੀ ਕੰਮ ਵਾਸਤੇ ਆਉਂਦੇ ਆ। ਤੇ ਮੈਂ ਸੋਚਿਆ, ਮੈਂ ਕਿਹਾ ਕਿਉਂ ਸਾਰੇ ਬੰਦੇ ਉਰੋਂ ਘੈਂਟ ਕੰਮ ਨਾ ਲੈ ਜਾਣ, ਮੈਂ ਤੁਹਾਡੇ ਵੀ ਤਾਂ ਕਿ ਵੀਡੀਓ ਪਹੁੰਚਾ ਦਾਂ ਵੀ ਤੁਸੀਂ ਵੀ ਫਾਇਦਾ ਲੈ ਸਕੋ ਨਾ ਇਹ ਮੌਕੇ ਦਾ। ਕਰੋ ਵੀਡੀਓ ਸ਼ੇਅਰ ਜੀ, ਧੰਨਵਾਦ, ਮਿਹਰਬਾਨੀ।